ਅਕਸਰ ਹੀ ਆਪਾਂ ਜਦੋਂ ਜਾਂਦੇ ਹੁੰਦੇ ਸੀ ਪਿਛਲੇ 3.75 ਸਾਲ, ਐਮਐਲਏ ਸਾਹਿਬ ਹਮੇਸ਼ਾ ਖੁੱਲ੍ਹ ਦਿਲੀ ਨਾਲ ਮਿਲਦੇ ਹੁੰਦੇ ਸੀ, ਕਿਉਂਕਿ ਜਦੋਂ ਜਿਵੇਂ ਦੇ ਪਰਿਵਾਰ ਚੋਂ ਉੱਠੇ ਹੋਈਏ, ਹਮੇਸ਼ਾ ਦਰਦ ਉਸ ਪਰਿਵਾਰ ਦਾ ਹੁੰਦਾ ਹੈ। ਆਪਾਂ ਉਹਨਾਂ ਪਰਿਵਾਰਾਂ ਚੋਂ ਉੱਠੇ ਹੋਏ ਆ ਜਾਂ ਐਮਐਲਏ ਸਾਹਿਬ ਉਹਨਾਂ ਪਰਿਵਾਰਾਂ ਚੋਂ ਉੱਠੇ ਹੋਏ ਆ ਸ਼ਾਇਦ, ਜਿਨ੍ਹਾਂ ਦੇ ਘਰਾਂ ਦੇ ਜਿਹੜੇ ਗੇਟ ਸੀ ਉਹ ਨਹੀਂ ਸੀ ਹੈਗੇ, ਖੁੱਲ੍ਹੇ ਹੀ ਸੀ। ਜਿਵੇਂ ਪਹਿਲਾਂ ਆਪਾਂ ਕਿਤੇ ਸਵੇਰੇ ਜਾਂ ਰਾਤ ਨੂੰ ਉੱਥੇ ਜਾਂਦੇ ਸੀ, ਅੱਜ ਵੀ ਆਪਾਂ ਉੱਦਾਂ ਹੀ ਜਾਂਦੇ ਆ। ਕੁਝ ਲੋਕ ਅੱਜ ਸਾਨੂੰ ਚੈਲੰਜ ਕਰਦੇ ਨੇ ਕਿ ਐਮਐਲਏ ਸਾਹਿਬ ਇਹ ਕਰਦੇ ਆ, ਐਮਐਲਏ ਸਾਹਿਬ ਧੱਕਾ ਕਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ ਆਪਣੀਆਂ ਟਰਮਾਂ ਦੇ ਵਿੱਚ ਕੀ ਕੁਝ ਕੀਤਾ ਹੈ। ਪੁੱਛਣਾ ਚਾਹੁੰਦਾ ਕਿ ਅੱਜ ਜੇ ਇਸ ਐਮਐਲਏ ਦੇ ਘਰ ਤੁਸੀਂ ਸਵੇਰੇ 6 ਵਜੇ ਜਾਂਦੇ ਹੋ ਤਾਂ ਦਰਵਾਜ਼ਾ ਖੁੱਲ੍ਹਾ ਹੁੰਦਾ ਹੈ। ਜਦੋਂ ਤੁਹਾਡੇ ਘਰਾਂ 'ਚ ਜਾਂਦੇ ਸੀ, ਤੁਹਾਡੇ ਘਰਾਂ ਦੇ ਕੁੰਡੇ ਹੀ ਇਦਾਂ ਦੇ ਸੀ ਜਿਹੜੇ ਆਮ ਬੰਦਿਆਂ ਤੋਂ ਖੁੱਲ੍ਹਦੇ ਨਹੀਂ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਇਹਦਾ ਕਿਹੜਾ ਲੌਕ ਕਿਵੇਂ ਘੁਮਾ ਕੇ ਅੰਦਰ ਐਂਟਰ ਕਰਨਾ ਹੈ। ਪਹਿਲਾਂ ਪੰਜ ਸੱਤ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਸੀ, ਫਿਰ ਉਹਨਾਂ ਦਾ ਚਿੱਤ ਹੁੰਦਾ ਸੀ ਤਾਂ ਬੋਲਦੇ ਸੀ, ਗੱਲ ਕਰਦੇ ਸੀ, ਜੇ ਨਹੀਂ ਸੀ ਹੁੰਦਾ ਤਾਂ ਵਾਪਸ ਮੋੜਦੇ ਹੁੰਦੇ ਸੀ। ਅਕਸਰ ਹੀ ਆਪਾਂ ਸੁਣਦੇ ਹੁੰਦੇ ਸੀ, ਜਿਹੜੇ ਉਹਨਾਂ ਦੇ ਵਲੰਟੀਅਰ ਸੀ, ਜਿਹੜੇ ਉਹਨਾਂ ਦੇ ਜਥੇਦਾਰ ਸੀ, ਉਹਨਾਂ ਦਾ ਹਸ਼ਰ ਉਹਨਾਂ ਨੇ ਕੀ ਕੀਤਾ ਸੀ। ਕੀ ਅੱਜ ਉਹ ਸਾਨੂੰ ਸਿਖਾਣਗੇ ਕਿ ਰਾਜਨੀਤੀ ਕਿੱਦਾਂ ਕਰਨੀ ਹੈ? ਮੈਂ ਇੰਟਰਵਿਊ ਸੁਣ ਰਿਹਾ ਸੀ, ਕਹਿੰਦੇ ਜੀ ਪਹਿਲਾਂ ਮੇਰਾ ਪਿਓ ਐਮਐਲਏ, ਫਿਰ ਮੇਰਾ ਸਹੁਰਾ ਐਮਐਲਏ, ਫਿਰ ਮੇਰੀ ਘਰਵਾਲੀ ਐਮਐਲਏ, ਕਹਿੰਦਾ ਹੁਣ ਮੈਨੂੰ ਬਣਾ ਦਿਓ। ਉਹ ਯਾਰ ਦੂਜੇ ਕਿੱਧਰ ਜਾਣਗੇ? ਆਮ ਘਰਾਂ ਚੋਂ ਜਿਹੜਿਆਂ ਨੇ ਪਾਰਟੀਆਂ ਪਿੱਛੇ ਜੁੱਤੀਆਂ ਤੁੜਾ ਲਈਆਂ। ਇੱਕ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਨੀਚੇ ਉੱਠੇ ਵਰਕਰਾਂ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਕੋਈ ਹੱਥ ਖੜ੍ਹਾ ਕਰਕੇ ਕਹਿ ਦੇਵੇ ਕਿ ਜਿਹੜੇ ਬਲਾਕ ਸੰਮਤੀ ਮੈਂਬਰ ਨੇ, ਕੋਈ ਉਹਨਾਂ ਤੋਂ 1 ਰੁਪਇਆ ਲੈ ਕੇ ਟਿਕਟ ਦਿੱਤੀ ਹੋਵੇ। ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬੈਠੇ ਹੋਏ ਆ, ਇਹ ਹੱਥ ਖੜ੍ਹਾ ਕਰਕੇ ਕਹਿ ਦੇਣ ਕਿ ਐਮਐਲਏ ਸਾਹਿਬ ਨੇ ਕਿਸੇ ਤੋਂ ਕੋਈ ਪੈਸਾ ਲਿਆ ਹੋਵੇ, ਜਾਂ ਇੱਥੇ ਹਲਕੇ ਦੀ ਸੰਗਤ ਕਹਿ ਦੇ ਕਿ ਕੋਈ ਧੱਕੇਸ਼ਾਹੀ ਹੋਈ ਹੋਵੇ। ਇਹ ਆਪਣੀ ਟੀਆਰਪੀ ਬਣਾਉਣ ਲਈ, ਕਿਉਂਕਿ ਇਹਨਾਂ ਨੂੰ ਜ਼ਮੀਨੀ ਲੈਵਲ ਤੇ ਕੁਝ ਨਹੀਂ ਦਿਸ ਰਿਹਾ। ਹੁਣ ਇਹ ਉਹ ਆਪਣੇ ਵਾਲੀਆਂ ਚਾਲਾਂ ਤੇ ਕਿ ਆਮ ਆਦਮੀ ਪਾਰਟੀ ਧੱਕਾ ਕਰਦੀ ਹੈ, ਕੋਈ ਹੱਥ ਖੜ੍ਹਾ ਕਰਕੇ ਕਹਿ ਦੇ ਕਿ ਹਾਂ, ਆਮ ਆਦਮੀ ਪਾਰਟੀ ਨੇ ਧੱਕਾ ਕੀਤਾ। ਇਹਨਾਂ ਦੇ ਸਾਹਮਣੇ ਹੈ ਘੱਗੇ ਦੀ ਇਲੈਕਸ਼ਨ, ਜਿਹਦੇ ਵਿੱਚ ਬੜੀ ਸਾਫ਼ ਸੁਥਰੀ ਆਮ ਘਰਾਂ ਦੇ ਜਿਹੜੇ ਮੁੰਡੇ ਆ ਉਹ ਜਿੱਤ ਕੇ ਗਏ ਸੀ, ਔਰ ਆਮ ਘਰਾਂ ਦਾ ਜਿਹੜਾ ਮੁੰਡਾ ਸੀ, ਵਲੰਟੀਅਰ ਸੀ, ਉਹ ਜਿਹੜਾ ਨਗਰ ਪੰਚਾਇਤ ਦਾ ਪ੍ਰਧਾਨ ਬਣਿਆ। ਹੁਣ ਇੱਕ ਦੁਚਿੱਤੀ ਦੇ ਵਿੱਚ ਪਏ ਹੋਏ ਆ ਕਿ ਜੇ ਆਮ ਘਰਾਂ ਦੇ ਮੁੰਡੇ ਆ ਜਿਹੜੇ ਉਹ ਲੀਡਰ ਬਣ ਗਏ ਤਾਂ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਇਹ ਆਪਣਾ ਮਾਨਸਿਕ ਸੰਤੁਲਨ ਹੈ ਜਿਹੜਾ ਉਹ ਖੋ ਚੁੱਕੇ ਹੈ।
ਮੈਂ ਰਾਤ ਵੀ ਦੇਖ ਰਿਹਾ ਸੀ ਕੀ ਕੁਛ ਸੋਸ਼ਲ ਮੀਡੀਆ ਤੇ ਵੀ ਕਰ ਰਹੇ ਹੈ। ਮੈਨੂੰ ਹੈਰਾਨਗੀ ਹੁੰਦੀ ਹੈ ਕਿ ਇੱਕ ਆਪਣੇ ਆਪ ਨੂੰ ਵੱਡਾ ਲੀਡਰ ਸਮਝਦਾ ਹੋਏ ਤਾਂ ਆਮ ਛੋਟੇ ਜਿਹੇ ਸਾਡੇ ਵਰਗੇ ਜਿਹੜੇ ਵਲੰਟੀਅਰ ਹੈ, ਉਹਨਾਂ ਨਾਲ ਉਲਝੀ ਜਾਏ। ਇਹ ਕਹਿੰਦੇ ਸੀ ਕਿ ਮੈਦਾਨ 'ਚ ਹੁਣ ਮੈਦਾਨ ਖੁੱਲ੍ਹੇ ਨੇ, ਆਓ ਦੇਖਦੇ ਹਾਂ। ਜਿਹਨੇ ਹਲਕੇ ਲਈ ਕੰਮ ਕੀਤਾ ਹੋਏਗਾ, ਹਲਕੇ ਦੇ ਲੋਕਾਂ ਦੀ ਗੱਲ ਸੁਣੀ ਹੋਏਗੀ, ਹਲਕੇ ਦੇ ਲੋਕਾਂ ਦੀ ਬਾਂਹ ਫੜੀ ਹੋਏਗੀ, ਲੋਕ ਉਹਦੀ ਬਾਂਹ ਫੜਨਗੇ, ਉਹਦੀ ਬਾਂਹ ਨਹੀਂ ਛੱਡਣਗੇ। ਇਹ ਸਾਰਾ ਸਾਹਮਣੇ ਬੈਠਾ ਜਾਗਦਾ ਸਬੂਤ ਹੈ ਕਿ ਐਮਐਲਏ ਸਾਹਿਬ ਹਮੇਸ਼ਾ ਲੋਕਾਂ ਦੇ ਨਾਲ ਖੜੇ ਹੈ, ਹਮੇਸ਼ਾ ਲੋਕਾਂ ਦੀ ਗੱਲ ਕੀਤੀ ਹੈ। ਕਿਸੇ ਨੂੰ ਪਹਿਲਾਂ ਪਤਾ ਸੀ ਕਿ ਵਿਧਾਨ ਸਭਾ ਦੇ ਵਿੱਚ ਕੀ ਹੁੰਦਾ ਹੈ? ਕਿਹੜੇ ਐਮਐਲਏ ਨੇ ਪਹਿਲਾਂ ਆਵਾਜ਼ ਉਠਾਈ ਹੈ? ਕਿੰਨੇ ਪਾਣੀਆਂ ਦੀ ਆਵਾਜ਼ ਉਠਾਈ ਹੈ? ਕਿੰਨੇ ਸਕੂਲਾਂ ਦੀ ਆਵਾਜ਼ ਉਠਾਈ ਹੈ? ਕੋਈ ਆ ਕੇ ਚੱਲ ਬਹਿਸ ਤਾਂ ਕਰ ਸਕਦਾ ਸਾਡੇ ਨਾਲ। ਉੱਥੋਂ ਭੱਜਦੇ ਆ। ਪਹਿਲੀ ਵਾਰ ਹੋਇਆ ਜੇ ਹਲਕੇ ਦੇ ਲਈ ਪਾਣੀਆਂ ਦੀ ਗੱਲ, ਨਹਿਰੀ ਪਾਣੀਆਂ ਦੀ ਗੱਲ ਕੀਤੀ ਤਾਂ ਐਮਐਲਏ ਸਾਹਿਬ ਨੇ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਹਲਕੇ ਦੇ ਜਿਹੜੇ ਮੁੱਖ ਮੁੱਦੇ ਸੀ, ਉਹਨਾਂ ਦੀ ਗੱਲ ਵਿਧਾਨ ਸਭਾ ਦੇ ਵਿੱਚ ਉਠਾਈ ਹੈ ਤਾਂ ਉਹ ਇਸ ਐਮਐਲਏ ਨੇ ਉਠਾਈ ਹੈ। ਪਹਿਲੇ ਤਾਂ ਗੂੰਗੇ ਬਹਿਰੇ ਸੀ ਜਿਹੜੇ ਜਾਂ ਤਾਂ ਚੰਡੀਗੜ੍ਹ ਬੈਠੇ ਹੁੰਦੇ ਸੀ ਜਾਂ ਫਿਰ ਜੇ ਕਿਤੇ ਬਾਹਰ ਸੀ ਤਾਂ ਆਪਣੇ ਘਰਾਂ ਨੂੰ ਤਾਲੇ ਲਾ ਕੇ ਬੈਠੇ ਹੁੰਦੇ ਸੀ। ਕਦੋਂ ਆਉਂਦੇ ਸੀ? ਜਦੋਂ ਇਲੈਕਸ਼ਨ ਦੇ 4-5 ਮਹੀਨੇ ਰਹਿ ਜਾਂਦੇ ਹੁੰਦੇ ਸੀ ਤਾਂ ਉਦੋਂ ਲੋਕ ਹਿਤੈਸ਼ੀ ਬਣਦੇ ਸੀ। ਪਹਿਲੀ ਵਾਰ ਦੇਖਿਆ ਕਿ ਜਿੱਤਣ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਦੇ ਵਿੱਚ ਹਮੇਸ਼ਾ ਲੋਕਾਂ ਦਾ, ਹਮੇਸ਼ਾ ਪਬਲਿਕ ਦਾ ਜਿਹੜਾ ਤਾਂਤਾ ਲੱਗਿਆ ਹੁੰਦਾ ਹੈ। ਕੋਈ ਹੱਥ ਖੜਾ ਕਰਕੇ ਕਹਿ ਦੇਵੇ, ਮੈਂ ਉਹਨਾਂ ਨੂੰ ਵੀ ਚੈਲੰਜ ਕਰਦਾ, ਦੱਸੋ ਜੇ ਇੰਨੀ ਸੰਗਤ ਉਹਨਾਂ ਦੇ ਘਰਾਂ ਚ ਆਉਂਦੀ ਸੀ ਤਾਂ। ਇਹ ਤਾਂ ਦਬਾਇਆ, ਅਸੀਂ ਦਬਣ ਵਾਲੇ ਨਹੀਂ ਹੈਗੇ। ਇਹ ਤਾਂ ਗੱਲਾਂ ਕਰਨ ਨਾਲ ਸਾਡੇ ਵੀ ਮੂੰਹ ਹੈਗੇ ਨੇ, ਅਸੀਂ ਵੀ ਠੋਕਵਾਂ ਜਵਾਬ ਦੇਵਾਂਗੇ। ਇਹ ਸਾਡੇ ਵਲੰਟੀਅਰ ਨੇ, ਕੋਈ ਇਹਨਾਂ ਨੂੰ ਦਬਾ ਨਹੀਂ ਸਕਦਾ। ਸਾਡੀ ਸਰਕਾਰ, ਸਾਡੇ ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ। ਆਪਾਂ ਨੂੰ ਕਿਸੇ ਦਾ ਡਰ ਨਹੀਂ ਹੋਣਾ ਚਾਹੀਦਾ। ਇਹ ਜਿਹੜੀ ਬਲਾਕ ਸੰਮਤੀ ਦੀ ਇਲੈਕਸ਼ਨ ਹੈ, ਖੁੱਲ੍ਹ ਕੇ ਆਪਾਂ ਵਿਚਰਨਾ ਹੈ, ਆਪਣਾ ਜੀ ਜਾਨ ਲਾ ਕੇ ਲੋਕਾਂ ਦੇ ਵਿੱਚ ਵਿਚਰਨਾ ਹੈ, ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਹੈ। ਆਪਾਂ ਜਿੱਥੇ ਬੈਠੇ ਆ, ਨਾਲ ਹੀ ਸੂਆ ਚੱਲਦਾ ਹੈ। ਐਮਐਲਏ ਸਾਹਿਬ ਜਦੋਂ 22 ਦੇ ਵਿੱਚ ਹੀ ਅਸੀਂ ਇੱਥੇ ਦੇਖਿਆ ਸੀ, ਮੈਂ ਨਾਲ ਹੀ ਸੀ ਨਾ, ਇੱਥੇ ਜਿਹੜਾ ਸਟਾਫ ਹੈ ਇੱਥੋਂ ਦਾ, ਇਹਨਾਂ ਨੂੰ ਇਹ ਹੀ ਨਹੀਂ ਸੀ ਪਤਾ ਕਿ ਪਾਣੀ ਕਿੱਥੋਂ ਤੱਕ ਆਉਂਦਾ ਹੈ। ਆਪਣੇ ਸਾਹਮਣੇ ਆ ਨਾਲ।
ਕਿੰਨੇ ਸੂਏ ਨੇ ਜਿਨ੍ਹਾਂ ਦਾ ਨਵੀਨੀਕਰਨ ਹੋਇਆ, ਖੇਤ ਖੇਤ ਤੱਕ ਪਾਣੀ ਪਹੁੰਚਿਆ। ਆ ਜੈਕਰ ਵਾਲੇ ਬੈਠੇ ਨੇ, ਪਾਈਪਲਾਈਨ ਇਹਨਾਂ ਦੀ ਹੋਈ ਹੋਈ ਹੈ। ਕੀ ਗੱਲ ਆ? ਇਹਨਾਂ ਨੂੰ ਨਹੀਂ ਸੀ ਪਤਾ ਕਿ ਜ਼ਮੀਨੀ ਜਿਹੜਾ ਪਾਣੀ ਹੈ ਉਹ ਨੀਚੇ ਜਾ ਰਿਹਾ ਹੈ, ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਬਰਬਾਦ ਹੋ ਰਿਹਾ ਹੈ? ਉਦੋਂ ਇਹ ਕਿੱਥੇ ਸੀ? ਉਦੋਂ ਇਹ ਵਿਧਾਨ ਸਭਾ 'ਚ ਬੋਲ ਨਹੀਂ ਸੀ ਸਕਦੇ, ਉਦੋਂ ਇਹ ਕੋਈ ਗੱਲ ਨਹੀਂ ਸੀ ਕਰ ਸਕਦੇ। ਬਸ ਹੁਣ ਇਹਨਾਂ ਨੂੰ ਇਹੀ ਡਰ ਜਿਹੜਾ ਉਹ ਸਤਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਕਹਿੰਦੇ ਜੀ ਅਸੀਂ ਚਮਕੌਰ ਸਾਹਿਬ ਤੋਂ ਇਲੈਕਸ਼ਨ ਲੜਾਂਗੇ। ਹੁਣ ਫੇਰ ਇੱਥੋਂ ਦਾ ਦਰਦ ਆ ਗਿਆ 3.5 ਸਾਲ ਬਾਅਦ। ਮੈਂ ਕਹਿੰਦਾ ਕਿ ਲੋਕ ਤੁਹਾਨੂੰ ਮੂੰਹ ਨਹੀਂ ਲਾਉਣਗੇ, ਤੁਹਾਨੂੰ ਲੋਕ ਨਕਾਰ ਚੁੱਕੇ ਐ। ਆ ਸਾਡੇ ਜਿਹੜੇ ਨਵੇਂ ਆ ਬਲਾਕ ਸੰਮਤੀ ਦੇ ਮੈਂਬਰ ਐ ਜਾਂ ਸਾਡੇ ਲੀਡਰ ਸਾਹਿਬਾਨ ਬੈਠੇ ਆ ਇੱਥੇ ਸਾਰੇ, ਕੋਈ ਸਟੇਟ ਲੈਵਲ ਦੇ, ਕੋਈ ਜਿਹੜੇ ਜ਼ਿਲ੍ਹੇ ਲੈਵਲ ਦੇ ਆ, ਕੋਈ ਹਲਕੇ ਲੈਵਲ ਦੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਦੂਜਿਆਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਕਿ ਉਹ ਪਹਿਲਾਂ ਇੱਕ ਬੜੀ ਕਹਾਵਤ ਸੀ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜਖੜ ਲਾਈ ਆ, ਪੱਤ ਝੜ ਗਿਆ ਪੁਰਾਣੇ, ਰੁੱਤ ਨਵਿਆਂ ਦੀ ਆਈ ਹੈ। ਹੁਣ ਤਾਂ ਉਹ ਬਸ ਇੱਕ ਪਿੱਪਲ ਦੇ ਜਿਹੜਾ ਪੱਤਾ ਹੁੰਦਾ ਨਾ, ਥੋੜਾ ਪੀਲਾ ਹੋ ਜਾਂਦਾ, ਉਹ ਜ਼ਿਆਦਾ ਟਕ ਟਕ ਕਰਦਾ, ਇਹਨਾਂ ਦੇ ਹਾਲਾਤ ਉਹੀ ਨੇ। ਆਪਾਂ ਖੁੱਲ੍ਹ ਕੇ ਚੱਲਣਾ ਹੈ, ਆਪਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਲੋਕਾਂ ਤੱਕ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਪਹੁੰਚਾਉਣਾ ਹੈ ਔਰ ਆਪਣੇ ਜਿੰਨੇ ਬਲਾਕ ਸੰਮਤੀ ਦੇ ਮੈਂਬਰ ਹੈ ਔਰ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈ, ਉਹਨਾਂ ਨੂੰ ਵੱਡੀ ਲੀਡ ਦੇ ਕੇ ਆਪਾਂ ਜਿਤਾ ਕੇ ਲਿਆਉਣਾ ਹੈ। ਔਰ ਮੈਂ ਖਾਸ ਕਰ ਕਹਿਣਾ ਚਾਹਾਂਗਾ, ਕਿਉਂਕਿ ਐਮਐਲਏ ਸਾਹਿਬ ਨੇ ਮੇਰੀ ਡਿਊਟੀ ਜਿਹੜੀ ਹੈ ਇਸ ਦਫ਼ਤਰ ਲਈ ਲਾਈ ਹੈ ਕਿ ਅਸੀਂ ਦੇਖ ਰੇਖ ਕਰਨੀ ਹੈ, ਤੁਹਾਡੀ ਸੇਵਾ ਦੇ ਵਿੱਚ ਹਾਂ। ਜਿੱਥੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਹੁੰਦੀ ਹੈ, ਸਾਡੇ ਨਾਲ ਕੰਟੈਕਟ ਕਰੋ, ਸਾਡੇ ਨਾਲ ਰਾਬਤਾ ਕਰੋ। ਆਪਾਂ ਕਿਸੇ ਤੋਂ ਡਰਨਾ ਨਹੀਂ ਹੈਗਾ। ਅਸੀਂ ਇਹਨਾਂ ਦੇ ਨਾਲ ਆਪਾਂ ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਵੱਡੀ ਲੀਡ ਦੇ ਨਾਲ ਇਹਨਾਂ ਨੂੰ ਜਿਤਾਉਣਾ ਔਰ ਜਿਹੜੀ ਇਹ ਸੀਟ ਹੈ ਐਮਐਲਏ ਸਾਹਿਬ ਦੀ ਝੋਲੀ ਪਾਉਣੀ ਹੈ ਔਰ ਐਮਐਲਏ ਸਾਹਿਬ ਦੇ 4 ਸਾਲ ਦੇ ਕੀਤੇ ਕੰਮਾਂ ਤੇ ਮੋਹਰ ਲਾਉਣੀ ਹੈ। ਇਹ ਨਾ ਹੋਏ ਕਿ ਆਪਾਂ ਸੁੱਤੇ ਰਹਿ ਜਾਈਏ, ਇਹ ਨਾ ਹੋਏ ਕਿ ਆਪਾਂ 10 ਵਜੇ 11 ਵਜੇ ਉੱਠੀਏ ਤਾਂ ਸ਼ਾਮ ਨੂੰ 3 ਵਜੇ ਚਲੋ ਜੀ ਠੀਕ ਹੈ। ਆਪਾਂ ਮਹਾਰਾਜੇ ਨਹੀਂ ਹੈ, ਆਪਾਂ ਆਮ ਘਰਾਂ ਚੋਂ ਉੱਠੇ ਹੋਏ ਆ। ਆਪਾਂ ਤਾਂ 4 ਵਜੇ 5 ਵਜੇ ਉੱਠ ਕੇ ਲੋਕਾਂ ਦੇ ਕੁੰਡੇ ਖੜਕਾ ਸਕਦੇ ਆ ਔਰ ਆਪਾਂ ਖੜਕਾਵਾਂਗੇ ਵੀ। ਔਰ ਮੈਂ ਐਮਐਲਏ ਸਾਹਿਬ ਨੂੰ ਇੱਕ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਵੀ ਜਿਹੜੀ ਡਿਊਟੀ ਲਾਈ ਹੈ, ਅਸੀਂ ਤਨਦੇਹੀ ਨਾਲ ਨਿਭਾਵਾਂਗੇ ਔਰ ਬਾਬਾ ਵੀਰਾ ਜੀ ਲਈ ਜਿੱਥੇ ਵੀ ਸਾਨੂੰ ਲੋੜ ਪਈ, ਅਸੀਂ ਜਾਵਾਂਗੇ, ਤੁਹਾਡੇ ਨਾਲ ਪ੍ਰਚਾਰ ਕਰਾਂਗੇ। ਇੱਥੋਂ ਦਾ ਜਿਹੜਾ ਸਿਸਟਮ ਹੈਗਾ, ਜੋ ਵੀ ਹੋਇਆ, ਅਸੀਂ ਸੰਭਾਲਾਂਗੇ। ਤੁਸੀਂ ਸਾਰੇ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਦਘਾਟਨ ਕੀਤਾ ਗਿਆ ਹੈ ਰਨੇਟੂ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦਾ ਐਮਐਲਏ ਸਾਹਿਬ ਦੁਆਰਾ। ਬਾਬਾ ਵੀਰਾ ਸਿੰਘ ਜੀ ਇੱਥੋਂ ਦੇ ਉਮੀਦਵਾਰ ਨੇ ਔਰ ਸਾਡੇ ਸੱਤ ਬਲਾਕ ਸੰਮਤੀਆਂ ਜਿਹੜੀਆਂ ਨੇ, ਉਹਨਾਂ ਦੇ ਮੈਂਬਰ ਇੱਥੇ ਪਹੁੰਚੇ ਹੋਏ ਸੀ, ਉਮੀਦਵਾਰ ਨੇ ਜਿਹੜੇ, ਔਰ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਔਰ ਪੂਰਨ ਉਮੀਦ ਹੈ ਕਿ ਅਸੀਂ ਬਹੁਤ ਵੱਡੇ ਜਿਹੜੇ ਫਰਕ ਦੇ ਨਾਲ ਇਹ ਜਿਹੜੀ ਸੀਟ ਹੈ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ, ਸਰਦਾਰ ਭਗਵੰਤ ਸਿੰਘ ਮਾਨ ਔਰ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਦੀ ਝੋਲੀ 'ਚ ਪਾਵਾਂਗੇ।